ਦੱਖਣੀ ਚੀਨ ਦੇ ਵਿੱਚ ਪਿਛਲੇ ਛੇ ਦਿਨਾਂ ਤੋਂ ਭਾਰੀ ਮੀਂਹ ਅਤੇ ਤੂਫਾਨ ਨੇ ਤਬਾਹੀ ਮਚਾਈ ਹੋਈ ਹੈ, ਜਿਸ ਕਾਰਨ ਨਦੀਆਂ ਦੇ ਕਿਨਾਰੇ ਸ਼ਹਿਰਾਂ ਦੇ ਵਿੱਚ ਕਈ ਲੋਕਾਂ ਦੀ ਮੌਤ ਦੀ ਖਬਰ ਵੀ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹਵਾਈ ਅੱਡਾ ਵੀ ਢਹਿ ਢੇਰੀ ਹੋ ਚੁੱਕਿਆ ਹੈ, ਜਿਸ ਦੇ ਚਲਦੇ ਚਾਲੀ ਲੋਕਾਂ ਦੇ ਕਰੀਬ ਮੌਤ ਦੀ ਖਬਰਾਂ ਜਿਹੜੀ ਕਿ ਸਾਹਮਣੇ ਆ ਚੁੱਕੀਆਂ ਨੇ। ਚੀਨ ਦੇ ਸਰਕਾਰੀ ਮੀਡੀਆ ਨੇ ਇਹ ਜਾਣਕਾਰੀ ਜਿਹੜੀ ਕਿ ਸਾਂਝੀ ਕੀਤੀ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਹਾਈਵੇ ਦਾ ਸਤਾਰਾਂ ਪੁਆਇੰਟ ਨੌਂ ਮੀਟਰ ਢਹਿ ਜਾਣ ਕਾਰਨ ਅਠਾਰਾਂ ਕਾਰਾਂ ਢਲਾਨ ਤੋਂ ਹੇਠਾਂ ਡਿੱਗ ਗਈਆਂ ਨੇ। ਹਾਦਸੇ ਦੀ ਗੱਲ ਕੀਤੀ ਜਾਵੇ ਤਾਂ ਇਹ ਹਾਦਸਾ ਜਿਹੜਾ ਹੈ ਅੱਧੀ ਰਾਤ ਤੋਂ ਬਾਅਦ ਕਰੀਬ ਦੋ ਵਜੇ ਵਾਪਰਿਆ। ਚੀਨ ਦੀ ਸਰਕਾਰੀ ਸਮਾਚਾਰ ਏਜੰਸੀ ਦੇ ਮੁਤਾਬਕ ਬੁੱਧਵਾਰ ਦੁਪਹਿਰ ਤੱਕ ਮਰਨ ਵਾਲਿਆਂ ਦੀ ਗਿਣਤੀ ਜਿਹੜੀ ਹੈ ਚੌਵੀ ਤੱਕ ਪਹੁੰਚ ਗਈ ਸੀ। ਉਸ ਤੋਂ ਬਾਅਦ ਲਗਾਤਾਰ ਇਹ ਮੌਤਾਂ ਦਾ ਅੰਕੜਾ ਵੱਧ ਕੇ ਹੁਣ ਅੜਤਾਲੀ ਹੋ ਚੁੱਕਿਆ ਹੈ। ਪਿਛਲੇ ਦੋ ਹਫ਼ਤਿਆਂ ਦੇ ਵਿੱਚ ਭਾਰੀ ਮੀਂਹ ਅਤੇ ਗੜੇਮਾਰੀ ਪਈ ਹੈ, ਜਿਸ ਕਾਰਨ ਹੜ੍ਹ ਵਰਗੀ ਸਥਿਤੀ ਜਿਹੜੀ ਕਿ ਬਣੀ ਹੋਈ ਹੈ। ਮੇਜੋ ਦੇ ਕੁਝ ਪਿੰਡਾਂ ਦੇ ਵਿੱਚ ਅਪ੍ਰੈਲ ਵਿੱਚ ਹੜ੍ਹ ਆ ਗਿਆ ਸੀ ਅਤੇ ਸ਼ਹਿਰ ਦੇ ਵਿੱਚ ਹਾਲ ਹੀ ਦੇ ਦਿਨਾਂ ਦੇ ਵਿੱਚ ਭਾਰੀ ਮੀਂਹ ਪਿਆ। ਚਸ਼ਮਦੀਦਾ ਦੀ ਗੱਲ ਕੀਤੀ ਜਾਵੇ ਤਾਂ ਚਸ਼ਮਦੀਦਾ ਦੇ ਮੁਤਾਬਕ ਉਹਨਾਂ ਨੇ ਸੜਕ ਦਾ ਕੁਝ ਹਿੱਸਾ ਜਿਹੜਾ ਕਿ ਡਿੱਗਣ ਤੋਂ ਪਹਿਲਾਂ ਲੰਘਦੇ ਸਮੇਂ ਇੱਕ ਉੱਚੀ ਆਵਾਜ਼ ਸੁਣੀ ਅਤੇ ਉਹਨਾਂ ਦੇ ਪਿੱਛੇ ਕਈ ਮੀਟਰ ਚੌੜਾ ਟੋਆ ਬਣਦਾ ਹੋਇਆ ਨਜ਼ਰ ਆਇਆ। ਚੀਨ ਦੇ ਸਥਾਨਕ ਮੀਡੀਆ ਦੁਆਰਾ ਦਿਖਾਏ ਗਏ ਵੀਡੀਓ ਅਤੇ ਤਸਵੀਰਾਂ ਦੇ ਵਿੱਚ ਘਟਨਾ ਸਥਾਨ ਤੇ ਧੂੰਆਂ ਤੇ ਅੱਗ ਦਿਖਾਈ ਦੇ ਰਿਹਾ ਹੈ। ਹਾਈਵੇ ਪੱਟੀ ਅੱਗ ਦੀਆਂ ਚਪੇਟਾਂ ਦੇ ਵਿੱਚ ਆਉਣ ਕਾਰਨ ਝੁਲਸ ਗਈਆਂ ਨੇ। ਨਾਲੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਾਈਵੇ ਤੋਂ ਹੇਠਾਂ ਵੱਲ ਜਾਂਦੀ ਢਲਾਨ ਤੇ ਵੀ ਤਬਾਹ ਹੋਈਆਂ ਕਾਰਾਂ ਦੇ ਢਹਿ ਢੇਰੀ ਹੋਣ ਦੀ ਖਬਰ ਜਿਹੜੀ ਕਿ ਨਜ਼ਰ ਆਈ ਹੈ। ਵੀਡੀਓ ਵੀ ਕਾਫੀ ਸਾਹਮਣੇ ਆ ਚੁੱਕੀਆਂ ਨੇ ਤੇ ਸੜਕਾਂ ਦੇ ਟੁੱਟੇ ਹਿੱਸੇ ਦੇ ਨਾਲ ਨਾਲ ਹਾਈਵੇ ਦੇ ਹੇਠਾਂ ਜ਼ਮੀਨ ਵੀ ਧੱਸਦੀ ਨਜ਼ਰ ਆਈ ਹੈ। ਦੱਖਣੀ ਚੀਨ ਦੇ ਵਿੱਚ ਪਿਛਲੇ ਛੇ ਦਿਨਾਂ ਤੋਂ ਭਾਰੀ ਮੀਂਹ ਅਤੇ ਤੂਫਾਨ ਨੇ ਤਬਾਹੀ ਮਚਾਈ ਹੋਈ ਹੈ, ਜਿਸ ਕਾਰਨ ਨਦੀਆਂ ਦੇ ਕਿਨਾਰੇ ਸ਼ਹਿਰਾਂ ਦੇ ਵਿੱਚ ਕਈ ਲੋਕਾਂ ਦੀ ਮੌਤ ਦੀ ਖਬਰ ਵੀ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹਵਾਈ ਅੱਡਾ ਵੀ ਢਹਿ ਢੇਰੀ ਹੋ ਚੁੱਕਿਆ ਹੈ, ਜਿਸ ਦੇ ਚਲਦੇ ਚਾਲੀ ਲੋਕਾਂ ਦੇ ਕਰੀਬ ਮੌਤ ਦੀ ਖਬਰਾਂ ਜਿਹੜੀ ਕਿ ਸਾਹਮਣੇ ਆ ਚੁੱਕੀਆਂ ਨੇ। ਚੀਨ ਦੇ ਸਰਕਾਰੀ ਮੀਡੀਆ ਨੇ ਇਹ ਜਾਣਕਾਰੀ ਜਿਹੜੀ ਕਿ ਸਾਂਝੀ ਕੀਤੀ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਹਾਈਵੇ ਦਾ ਸਤਾਰਾਂ ਪੁਆਇੰਟ ਨੌਂ ਮੀਟਰ ਢਹਿ ਜਾਣ ਕਾਰਨ ਅਠਾਰਾਂ ਕਾਰਾਂ ਢਲਾਨ ਤੋਂ ਹੇਠਾਂ ਡਿੱਗ ਗਈਆਂ ਨੇ। ਹਾਦਸੇ ਦੀ ਗੱਲ ਕੀਤੀ ਜਾਵੇ ਤਾਂ ਇਹ ਹਾਦਸਾ ਜਿਹੜਾ ਹੈ ਅੱਧੀ ਰਾਤ ਤੋਂ ਬਾਅਦ ਕਰੀਬ ਦੋ ਵਜੇ ਵਾਪਰਿਆ। ਚੀਨ ਦੀ ਸਰਕਾਰੀ ਸਮਾਚਾਰ ਏਜੰਸੀ ਦੇ ਮੁਤਾਬਕ ਬੁੱਧਵਾਰ ਦੁਪਹਿਰ ਤੱਕ ਮਰਨ ਵਾਲਿਆਂ ਦੀ ਗਿਣਤੀ ਜਿਹੜੀ ਹੈ ਚੌਵੀ ਤੱਕ ਪਹੁੰਚ ਗਈ ਸੀ। ਉਸ ਤੋਂ ਬਾਅਦ ਲਗਾਤਾਰ ਇਹ ਮੌਤਾਂ ਦਾ ਅੰਕੜਾ ਵੱਧ ਕੇ ਹੁਣ ਅੜਤਾਲੀ ਹੋ ਚੁੱਕਿਆ ਹੈ। ਪਿਛਲੇ ਦੋ ਹਫ਼ਤਿਆਂ ਦੇ ਵਿੱਚ ਭਾਰੀ ਮੀਂਹ ਅਤੇ ਗੜੇਮਾਰੀ ਪਈ ਹੈ, ਜਿਸ ਕਾਰਨ ਹੜ੍ਹ ਵਰਗੀ ਸਥਿਤੀ ਜਿਹੜੀ ਕਿ ਬਣੀ ਹੋਈ ਹੈ। ਮੇਜੋ ਦੇ ਕੁਝ ਪਿੰਡਾਂ ਦੇ ਵਿੱਚ ਅਪ੍ਰੈਲ ਵਿੱਚ ਹੜ੍ਹ ਆ ਗਿਆ ਸੀ ਅਤੇ ਸ਼ਹਿਰ ਦੇ ਵਿੱਚ ਹਾਲ ਹੀ ਦੇ ਦਿਨਾਂ ਦੇ ਵਿੱਚ ਭਾਰੀ ਮੀਂਹ ਪਿਆ। ਚਸ਼ਮਦੀਦਾ ਦੀ ਗੱਲ ਕੀਤੀ ਜਾਵੇ ਤਾਂ ਚਸ਼ਮਦੀਦਾ ਦੇ ਮੁਤਾਬਕ ਉਹਨਾਂ ਨੇ ਸੜਕ ਦਾ ਕੁਝ ਹਿੱਸਾ ਜਿਹੜਾ ਕਿ ਡਿੱਗਣ ਤੋਂ ਪਹਿਲਾਂ ਲੰਘਦੇ ਸਮੇਂ ਇੱਕ ਉੱਚੀ ਆਵਾਜ਼ ਸੁਣੀ ਅਤੇ ਉਹਨਾਂ ਦੇ ਪਿੱਛੇ ਕਈ ਮੀਟਰ ਚੌੜਾ ਟੋਆ ਬਣਦਾ ਹੋਇਆ ਨਜ਼ਰ ਆਇਆ। ਚੀਨ ਦੇ ਸਥਾਨਕ ਮੀਡੀਆ ਦੁਆਰਾ ਦਿਖਾਏ ਗਏ ਵੀਡੀਓ ਅਤੇ ਤਸਵੀਰਾਂ ਦੇ ਵਿੱਚ ਘਟਨਾ ਸਥਾਨ ਤੇ ਧੂੰਆਂ ਤੇ ਅੱਗ ਦਿਖਾਈ ਦੇ ਰਿਹਾ ਹੈ। ਹਾਈਵੇ ਪੱਟੀ ਅੱਗ ਦੀਆਂ ਚਪੇਟਾਂ ਦੇ ਵਿੱਚ ਆਉਣ ਕਾਰਨ ਝੁਲਸ ਗਈਆਂ ਨੇ। ਨਾਲੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਾਈਵੇ ਤੋਂ ਹੇਠਾਂ ਵੱਲ ਜਾਂਦੀ ਢਲਾਨ ਤੇ ਵੀ ਤਬਾਹ ਹੋਈਆਂ ਕਾਰਾਂ ਦੇ ਢਹਿ ਢੇਰੀ ਹੋਣ ਦੀ ਖਬਰ ਜਿਹੜੀ ਕਿ ਨਜ਼ਰ ਆਈ ਹੈ। ਵੀਡੀਓ ਵੀ ਕਾਫੀ ਸਾਹਮਣੇ ਆ ਚੁੱਕੀਆਂ ਨੇ ਤੇ ਸੜਕਾਂ ਦੇ ਟੁੱਟੇ ਹਿੱਸੇ ਦੇ ਨਾਲ ਨਾਲ ਹਾਈਵੇ ਦੇ ਹੇਠਾਂ ਜ਼ਮੀਨ ਵੀ ਧੱਸਦੀ ਨਜ਼ਰ ਆਈ ਹੈ।
ਦੱਖਣੀ ਚੀਨ ਦੇ ਵਿੱਚ ਪਿਛਲੇ ਛੇ ਦਿਨਾਂ ਤੋਂ ਭਾਰੀ ਮੀਂਹ ਅਤੇ ਤੂਫਾਨ ਨੇ ਤਬਾਹੀ ਮਚਾਈ ਹੋਈ ਹੈ, ਜਿਸ ਕਾਰਨ ਨਦੀਆਂ ਦੇ ਕਿਨਾਰੇ ਸ਼ਹਿਰਾਂ ਦੇ ਵਿੱਚ ਕਈ ਲੋਕਾਂ ਦੀ ਮੌਤ ਦੀ ਖਬਰ ਵੀ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹਵਾਈ ਅੱਡਾ ਵੀ ਢਹਿ ਢੇਰੀ ਹੋ ਚੁੱਕਿਆ ਹੈ, ਜਿਸ ਦੇ ਚਲਦੇ ਚਾਲੀ ਲੋਕਾਂ ਦੇ ਕਰੀਬ ਮੌਤ ਦੀ ਖਬਰਾਂ ਜਿਹੜੀ ਕਿ ਸਾਹਮਣੇ ਆ ਚੁੱਕੀਆਂ ਨੇ। ਚੀਨ ਦੇ ਸਰਕਾਰੀ ਮੀਡੀਆ ਨੇ ਇਹ ਜਾਣਕਾਰੀ ਜਿਹੜੀ ਕਿ ਸਾਂਝੀ ਕੀਤੀ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਹਾਈਵੇ ਦਾ ਸਤਾਰਾਂ ਪੁਆਇੰਟ ਨੌਂ ਮੀਟਰ ਢਹਿ ਜਾਣ ਕਾਰਨ ਅਠਾਰਾਂ ਕਾਰਾਂ ਢਲਾਨ ਤੋਂ ਹੇਠਾਂ ਡਿੱਗ ਗਈਆਂ ਨੇ। ਹਾਦਸੇ ਦੀ ਗੱਲ ਕੀਤੀ ਜਾਵੇ ਤਾਂ ਇਹ ਹਾਦਸਾ ਜਿਹੜਾ ਹੈ ਅੱਧੀ ਰਾਤ ਤੋਂ ਬਾਅਦ ਕਰੀਬ ਦੋ ਵਜੇ ਵਾਪਰਿਆ। ਚੀਨ ਦੀ ਸਰਕਾਰੀ ਸਮਾਚਾਰ ਏਜੰਸੀ ਦੇ ਮੁਤਾਬਕ ਬੁੱਧਵਾਰ ਦੁਪਹਿਰ ਤੱਕ ਮਰਨ ਵਾਲਿਆਂ ਦੀ ਗਿਣਤੀ ਜਿਹੜੀ ਹੈ ਚੌਵੀ ਤੱਕ ਪਹੁੰਚ ਗਈ ਸੀ। ਉਸ ਤੋਂ ਬਾਅਦ ਲਗਾਤਾਰ ਇਹ ਮੌਤਾਂ ਦਾ ਅੰਕੜਾ ਵੱਧ ਕੇ ਹੁਣ ਅੜਤਾਲੀ ਹੋ ਚੁੱਕਿਆ ਹੈ। ਪਿਛਲੇ ਦੋ ਹਫ਼ਤਿਆਂ ਦੇ ਵਿੱਚ ਭਾਰੀ ਮੀਂਹ ਅਤੇ ਗੜੇਮਾਰੀ ਪਈ ਹੈ, ਜਿਸ ਕਾਰਨ ਹੜ੍ਹ ਵਰਗੀ ਸਥਿਤੀ ਜਿਹੜੀ ਕਿ ਬਣੀ ਹੋਈ ਹੈ। ਮੇਜੋ ਦੇ ਕੁਝ ਪਿੰਡਾਂ ਦੇ ਵਿੱਚ ਅਪ੍ਰੈਲ ਵਿੱਚ ਹੜ੍ਹ ਆ ਗਿਆ ਸੀ ਅਤੇ ਸ਼ਹਿਰ ਦੇ ਵਿੱਚ ਹਾਲ ਹੀ ਦੇ ਦਿਨਾਂ ਦੇ ਵਿੱਚ ਭਾਰੀ ਮੀਂਹ ਪਿਆ। ਚਸ਼ਮਦੀਦਾ ਦੀ ਗੱਲ ਕੀਤੀ ਜਾਵੇ ਤਾਂ ਚਸ਼ਮਦੀਦਾ ਦੇ ਮੁਤਾਬਕ ਉਹਨਾਂ ਨੇ ਸੜਕ ਦਾ ਕੁਝ ਹਿੱਸਾ ਜਿਹੜਾ ਕਿ ਡਿੱਗਣ ਤੋਂ ਪਹਿਲਾਂ ਲੰਘਦੇ ਸਮੇਂ ਇੱਕ ਉੱਚੀ ਆਵਾਜ਼ ਸੁਣੀ ਅਤੇ ਉਹਨਾਂ ਦੇ ਪਿੱਛੇ ਕਈ ਮੀਟਰ ਚੌੜਾ ਟੋਆ ਬਣਦਾ ਹੋਇਆ ਨਜ਼ਰ ਆਇਆ। ਚੀਨ ਦੇ ਸਥਾਨਕ ਮੀਡੀਆ ਦੁਆਰਾ ਦਿਖਾਏ ਗਏ ਵੀਡੀਓ ਅਤੇ ਤਸਵੀਰਾਂ ਦੇ ਵਿੱਚ ਘਟਨਾ ਸਥਾਨ ਤੇ ਧੂੰਆਂ ਤੇ ਅੱਗ ਦਿਖਾਈ ਦੇ ਰਿਹਾ ਹੈ। ਹਾਈਵੇ ਪੱਟੀ ਅੱਗ ਦੀਆਂ ਚਪੇਟਾਂ ਦੇ ਵਿੱਚ ਆਉਣ ਕਾਰਨ ਝੁਲਸ ਗਈਆਂ ਨੇ। ਨਾਲੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਾਈਵੇ ਤੋਂ ਹੇਠਾਂ ਵੱਲ ਜਾਂਦੀ ਢਲਾਨ ਤੇ ਵੀ ਤਬਾਹ ਹੋਈਆਂ ਕਾਰਾਂ ਦੇ ਢਹਿ ਢੇਰੀ ਹੋਣ ਦੀ ਖਬਰ ਜਿਹੜੀ ਕਿ ਨਜ਼ਰ ਆਈ ਹੈ। ਵੀਡੀਓ ਵੀ ਕਾਫੀ ਸਾਹਮਣੇ ਆ ਚੁੱਕੀਆਂ ਨੇ ਤੇ ਸੜਕਾਂ ਦੇ ਟੁੱਟੇ ਹਿੱਸੇ ਦੇ ਨਾਲ ਨਾਲ ਹਾਈਵੇ ਦੇ ਹੇਠਾਂ ਜ਼ਮੀਨ ਵੀ ਧੱਸਦੀ ਨਜ਼ਰ ਆਈ ਹੈ।